ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਸੋਚਣਾ ਅਤੇ ਦੇਖਣਾ ਕਿ ਆਪਾਂ ਇੱਥੇ ਪੈਸੇ ਕਿਵੇਂ ਬਚਾ ਸਕਦੇ ਹਾਂ ਕਿਸੇ ਵੀ ਕੰਟਰੀ ਦੇ ਵਿੱਚ, ਹੈ ਨਾ। ਮੰਨ ਲਓ ਵੀ ਆਪਾਂ ਇਟਲੀ ਦੇ ਵਿੱਚ ਹਾਂ, ਇਟਲੀ ਵਾਲੇ ਤੁਸੀਂ ਵੀਡੀਓ ਸੁਣਦੇ ਹੋ ਅਤੇ ਜਿਹੜੇ ਬੰਦੇ ਜਿਹੜੇ ਦੇਸ਼ ਦੇ ਵਿੱਚ ਹੈਗੇ ਨੇ, ਉਹ ਆਪੋ ਆਪਣੇ ਪੈਸੇ ਦਾ ਹਿਸਾਬ ਲਾ ਕੇ ਰੱਖ ਲੈਣ। ਅਤੇ ਮੰਨ ਲਓ ਵੀ ਇੱਥੇ ਮੇਰੀ ਤਨਖਾਹ ਜਿਹੜੀ 800 ਯੂਰੋ ਆ ਅਤੇ ਮੇਰਾ ਖਰਚਾ ਘਰ ਦਾ 150-200 ਰੁਪਈਆ ਹੈਗਾ। ਤੁਸੀਂ ਜਦੋਂ ਤੁਹਾਨੂੰ ਪੈਸੇ ਮਿਲਦੇ ਆ 500, 200, 300, 400, 20, 25, 20, 25, 20, 25 ਰੁਪਈਏ ਇੱਕ ਡੱਬੇ ਦੇ ਵਿੱਚ ਤੁਸੀਂ ਗੱਲਾ ਲਾ ਲਓ, ਉਹਦੇ ਵਿੱਚ ਤੁਸੀਂ ਸਾਈਡ 'ਤੇ ਰੱਖੀ ਜਾਓ ਅਤੇ 10 ਦਿਨਾਂ ਦਾ ਤੁਹਾਡਾ 100 ਰੁਪਈਆ ਹੋ ਜਾਊਗਾ। ਮਤਲਬ 10 ਵਾਰੀ ਰੱਖਤੇ ਤਾਂ ਤੁਹਾਡਾ 100 ਰੁਪਈਆ ਹੋ ਗਿਆ। ਤੁਹਾਡੇ ਪੰਜਾਬ ਦਾ, ਆਪਣੇ ਪੰਜਾਬ ਦਾ 10,000 ਰੁਪਈਆ ਜਿਹੜਾ ਉਹ ਮਤਲਬ ਜੁੜ ਗਿਆ। ਉੱਥੇ ਆਪਾਂ ਮਹੀਨੇ ਦੇ ਵਿੱਚ ਆ ਜਿਹੜੇ 10,000 ਨਹੀਂ ਜੋੜ ਸਕਦੇ ਛੇਤੀ, ਹੈ ਨਾ, 10-12 ਹਜ਼ਾਰ ਤਾਂ ਵੈਸੇ ਹੀ ਤਨਖਾਹ ਹੁੰਦੀ ਆ। ਅਤੇ ਦੂਜੀ ਗੱਲ, ਜਦੋਂ ਵੀ ਬਾਈ ਚਾਂਸ ਇੱਥੇ ਮਹੀਨੇ ਬਾਅਦ ਪੈਸੇ ਮਿਲਦੇ ਆ, ਆਪਾਂ ਬਹੁਤ ਸਾਰੀਆਂ ਚੀਜ਼ਾਂ ਖਾਂਦੇ ਹਾਂ। ਮੰਨ ਲਓ ਬਹੁਤ ਲੋਕ ਨੇ ਜਿਹੜੇ ਬੇਫਾਲਤੂ ਦੀ ਚੀਜ਼ਾਂ ਖਾਂਦੇ ਆ, ਮੈਂ ਪਹਿਲਾਂ ਵੀ ਵੀਡੀਓ ਵਿੱਚ ਗੱਲ ਕੀਤੀ ਸੀ। ਬਹੁਤ ਸਾਰੀਆਂ ਚੀਜ਼ਾਂ ਖਾਂਦੇ ਹੋਏ ਆਪਾਂ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰੀਏ, ਹੈ ਨਾ। ਜ਼ਿਆਦਾਤਰ ਤਾਕਤ ਵਾਲੀਆਂ ਚੀਜ਼ਾਂ, ਦੁੱਧ ਵਗੈਰਾ ਹੋ ਗਿਆ, ਦਹੀਂ ਵਗੈਰਾ ਹੋ ਗਿਆ, ਬਹੁਤ ਚੀਜ਼ਾਂ ਨੇ ਇੱਦਾਂ ਦੀਆਂ। ਅਤੇ ਬੇਫਾਲਤੂ ਖਰਚੇ ਵਿੱਚੋਂ ਆਪਾਂ 5-5 ਰੁਪਈਏ, 10-10 ਰੁਪਈਏ ਇੱਕ ਗੱਲੇ ਵਿੱਚ ਇਕੱਠੇ ਕਰੀ ਜਾਈਏ। ਅਤੇ ਅਗਲੀ ਗੱਲ, ਮੰਨ ਲਓ ਵੀ ਜਿਹੜੇ ਬੰਦੇ ਦਾ ਕਿਰਾਇਆ ਨਹੀਂ ਹੈਗਾ ਘਰ ਦਾ, ਅਤੇ ਉਹ 100 ਰੁਪਈਆ ਤੁਸੀਂ ਘਰ ਦਾ ਕਿਰਾਇਆ ਕਾਪੀ 'ਤੇ ਲਿਖ ਲਓ, ਕਾਗਜ਼ 'ਤੇ, ਵੀ ਆਹ 100 ਰੁਪਈਆ ਘਰ ਦਾ ਮੈਂ ਕੱਢਣਾ ਹੀ ਕੱਢਣਾ। ਤੁਹਾਡਾ ਕਿਰਾਇਆ ਮੰਨ ਲਓ ਨਹੀਂ ਹੈਗਾ, ਹੈ ਨਾ, 100 ਰੁਪਈਆ ਲਿਖ ਦੇਣਾ ਵੀ ਮੈਂ 100 ਰੁਪਈਆ ਕਿਰਾਇਆ ਕੱਢਣਾ, ਵੀ ਮਤਲਬ ਹੈਗਾ 100 ਰੁਪਈਆ। ਉਹ ਤੁਸੀਂ 100 ਰੁਪਈਆ ਕੱਢਣਾ ਤਾਂ ਤੁਹਾਡਾ 12 ਮਹੀਨਿਆਂ ਦਾ, ਜੇ ਸਾਲ ਦੇ ਵਿੱਚ ਤੁਸੀਂ ਲਾ ਲਓ ਹਿਸਾਬ, 1200 ਯੂਰੋ ਹੋ ਗਿਆ ਅਤੇ ਮਹੀਨੇ ਦਾ 1 ਲੱਖ ਰੁਪਈਏ ਦੇ ਨੇੜੇ ਤੇੜੇ ਆਪਣਾ ਜੁੜ, ਇੱਕ ਸਾਲ ਦਾ ਲੱਖ ਰੁਪਈਆ ਜੁੜ ਸਕਦਾ। ਇਹ ਮੈਨੂੰ ਭਾਈ ਨੇ ਸਲਾਹ ਦਿੱਤੀ ਸੀ ਇੱਥੇ ਕਿਸੇ ਨੇ, ਅਤੇ ਉਹ ਵਧੀਆ ਬੰਦੇ ਆ ਅਤੇ ਉਹਨਾਂ ਦੀ ਗੱਲਾਂ ਨੇ ਜਿਹੜੀਆਂ ਆਪਾਂ ਨੋਟ ਕੀਤੀਆਂ, ਲਿਖੀਆਂ ਵੀ ਕਾਪੀ 'ਤੇ, ਹੈ ਨਾ। ਆਪਾਂ ਜ਼ਰੂਰ, ਕਿਉਂਕਿ ਬੰਦੇ ਦੇ ਤਜਰਬੇ ਹੁੰਦੇ ਨੇ ਜਿਹੜੇ, ਉਹੀ ਬੰਦਿਆਂ ਨੂੰ ਗਾਹਾਂ ਸ਼ੇਅਰ ਕਰਦਾ, ਗਾਹਾਂ ਦੱਸਦਾ, ਅਤੇ ਕੋਈ ਨਾ ਕੋਈ ਬੰਦਾ ਦਿਲ 'ਤੇ ਲਾ ਕੇ ਰੱਖ ਲੈਂਦਾ ਗੱਲ ਨੂੰ ਵੀ ਯਾਰ ਹਾਂ, ਸੋ ਦਿਮਾਗ 'ਚ ਰੱਖ ਲੈਂਦਾ ਵੀ ਆਹ ਆਪਾਂ ਨੇ ਕੰਮ ਕਰਨਾ ਹੀ ਕਰਨਾ। ਹੁਣ ਮੈਂ ਵੀ ਜਿਹੜੀ ਇਹ ਚੀਜ਼ ਆ ਕਰਨ ਲੱਗਿਆ ਹੋਇਆ। ਹਰ ਇੱਕ ਕੰਟਰੀ ਦੇ ਵਿੱਚ ਆਪੋ ਆਪਣਾ ਹਿਸਾਬ ਆ, ਜਿੱਥੇ ਵੀ ਤੁਸੀਂ ਹੈਗੇ ਹੋ, ਆਪਾਂ 20-25 ਰੁਪਈਏ, 40 ਰੁਪਈਏ, ਔਰ ਦੂਜੀ ਗੱਲ 5-10 ਰੁਪਈਏ ਕੋਈ ਵੀ ਜਿਹੜਾ ਆਪਣਾ ਯੂਰੋ ਚੱਲਦਾ ਜਾਂ ਕੁਛ ਵੀ ਚੱਲਦਾ, 10 ਰੁਪਈਏ, 5 ਰੁਪਈਏ ਦਸਵੰਧ ਕੱਢਣ ਦੀ ਕੋਸ਼ਿਸ਼ ਕਰੀਏ ਆਪਾਂ, ਕਿਉਂਕਿ ਉਹਦੇ ਨਾਲ ਬਰਕਤ ਪੈਂਦੀ ਹੈ ਆਪਣੀ ਕਮਾਈ ਦੇ ਵਿੱਚ ਪਰਮਾਤਮਾ ਦਾ ਨਾਂ ਲੈ ਕੇ। ਅਤੇ ਕਿਸੇ ਵੀ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ ਜਾਂ ਕਿਤੇ ਵੀ ਰਹਿੰਦੇ ਹੋ, ਤਾਂ ਉਹਦੇ ਨੇੜੇ ਤੇੜੇ ਕੋਈ ਗਰੀਬ, ਕੋਈ ਬਜ਼ੁਰਗ ਬੰਦਾ, ਹੈ ਨਾ, ਕੰਮ ਕਰਦਾ, ਤਾਂ ਉਹਦੀ ਤੁਸੀਂ ਮਦਦ ਕਰੋ। ਕਿਸੇ ਦਾ ਘਰ ਢਹਿਆ ਹੋਇਆ, ਕੋਈ ਮਾੜੀ ਮੋਟੀ ਚੀਜ਼ ਜਿਹੜੀ ਉਹਨੂੰ ਲੈ ਕੇ ਦੇ ਸਕਦੇ ਹੋ ਤੁਸੀਂ, ਉਹ ਲੈ ਕੇ ਦੇ ਸਕਦੇ ਹੋ ਉਸ ਪੈਸਿਆਂ ਦੇ ਨਾਲ, ਹੈ ਨਾ। ਜਦੋਂ ਵੀ 2-3 ਮਹੀਨੇ ਬਾਅਦ ਤੁਹਾਡੇ ਕੋਲ 100 ਰੁਪਈਆ, 200 ਰੁਪਈਆ ਇਕੱਠਾ ਹੁੰਦਾ, ਤਾਂ 18-19 ਹਜ਼ਾਰ ਦੀ ਜਿਹੜੀ ਮਦਦ ਹੁੰਦੀ ਆ, ਉਹ ਵੀ ਆਪਾਂ ਨੂੰ ਬਹੁਤ ਸਾਰੀਆਂ ਦੁਆਵਾਂ ਦਿੰਦੀ ਆ, ਗੁਪਤ ਮਦਦ, ਕੋਈ ਬਿਨਾਂ ਫੋਟੋਆਂ ਵੀਡੀਓ ਤੋਂ। ਅਤੇ ਇਹ ਜਿਹੜੇ ਪੈਸੇ ਨੇ ਤੁਸੀਂ ਛੋਟੇ ਮੋਟੇ ਕੱਢਣੇ ਸ਼ੁਰੂ ਕਰੀਏ, ਹੈ ਨਾ। ਮੈਂ ਵੀ ਇਹ ਚੀਜ਼ ਸ਼ੁਰੂ ਕੀਤੀ ਹੋਈ ਆ। ਚਲੋ ਮੈਨੂੰ ਬੰਦੇ ਕਮੈਂਟ ਕਰਦੇ ਨੇ ਬਹੁਤ ਬਈ ਵੀਡੀਓ ਵਧੀਆ ਹੁੰਦੀਆਂ ਜਾਂ ਆਪਣੀ ਤਾਰੀਫ ਕਰਦੇ ਨੇ ਕੋਈ, ਆਪਾਂ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ, ਚਾਹੇ ਕੋਈ ਬੰਦਾ ਗਾਲ ਵੀ ਕੱਢ ਦਿੰਦਾ, ਬੇਫਾਲਤੂ ਵੀ ਕਹਿ ਦਿੰਦਾ ਵੀ ਫੁੱਦੂ ਜਿਹੀ ਵੀਡੀਓ ਬਣਾਈ ਜਾਂਦਾ, ਪਰ ਆਪਾਂ ਨੂੰ ਕੋਈ ਚੀਜ਼ ਦੀ ਪਰਵਾਹ ਨਹੀਂ ਹੁੰਦੀ। ਚਲੋ ਕੋਈ ਨਹੀਂ, ਆਪਾਂ ਯਾਰ ਜੇ 20 ਬੰਦਿਆਂ ਦੇ ਉੱਤੇ ਅਸਰ ਕਰਦੀ ਹੈ ਗੱਲ ਤਾਂ ਚੰਗੀ ਗੱਲ ਹੁੰਦੀ ਆ। ਹਜੇ ਆਪਾਂ ਕੋਈ ਇੰਨੇ ਪ੍ਰੋਫੈਸ਼ਨਲ ਤਾਂ ਹੈ ਨਹੀਂ, ਪਰ ਇਹ ਚੀਜ਼ ਮੈਂ ਸੁਣੀ ਆ ਵੀ ਚੁੱਪ ਕਰਕੇ ਜੋ ਤੁਹਾਨੂੰ ਚੀਜ਼ ਪਤਾ, ਦੱਸਣ ਦਾ ਕੋਨਫੀਡੈਂਸ ਹੈਗਾ, ਤੁਸੀਂ ਆਪਣਾ ਦੱਸੀ ਜਾਓ। ਅਤੇ ਮੈਨੂੰ ਸ਼ੌਂਕ ਆ, ਆਪਾਂ ਦੱਸੀ ਜਾਂਦੇ ਹਾਂ ਮਾੜੀ ਮੋਟੀ ਗੱਲ ਜਿੱਥੋਂ ਪਤਾ ਲੱਗਦੀ ਆ।
ਬਾਕੀ ਅਗਲੀਆਂ ਗੱਲਾਂ ਫੇਰ ਪੇਪਰਾਂ ਪੂਪਰਾਂ ਬਾਰੇ ਨੌਲੇਜ ਜਿੱਥੋਂ ਮਿਲਦੀ ਆ, ਆਪਾਂ ਜ਼ਰੂਰ ਸ਼ੇਅਰ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਬਾਕੀ ਆਹ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ, ਤੁਸੀਂ ਵੀ ਅਤੇ ਮੈਂ ਵੀ। ਤੁਹਾਡਾ ਧੰਨਵਾਦ।